ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਅਕਾਲੀ ਦਲ ਨੇ ਸਭ ਤੋਂ ਵੱਧ ਵਿਕਾਸ ਕਰਕੇ ਵਿਖਾਇਆ ਤੇ ਕਈ ਇਲਾਕਿਆਂ ਦੀ ਨੁਹਾਰ ਬਦਲੀ ਹੈ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਖਜ਼ਾਨਾ ਖਾਲੀ ਹੋਣ ਦਾ ਸਿਰਫ ਬਹਾਨਾ ਬਣਾ ਰਹੀ ਹੈ ਤੇ ਲੋਕਾਂ ਨਾਲ ਧੱਕਾ ਕਰ ਰਹੀ ਹੈ।
ਦੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਜੀ ਕੌਮ ਦਾ ਜਨਮ ਦਿੱਤਾ, ਜਿਸ ਕੌਮ ਨੇ ਦੁਨੀਆ 'ਚ ਜਾ ਕੇ ਆਪਣਾ ਨਾਂ ਕਮਾਇਆ। ਦੁਨੀਆ ਦੇ ਕਿਸੇ ਵੀ ਕੋਨੇ ਚਲੇ ਜਾਓ, ਆਪਣੇ ਭੈਣ ਭਰਾ ਉੱਥੇ ਰਹਿ ਰਹੇ ਹਨ, ਮਿਹਨਤ ਕਰ ਰਹੇ ਹਨ, ਆਪਣਾ ਨਾਂ ਕਮਾ ਰਹੇ ਹਨ। ਕੈਨੇਡਾ ਵਰਗੇ ਮੁਲਕ ਤਾਂ ਉਸ ਮੁਲਕ ਦੀ ਸਿਆਸਤ ਵਿੱਚ ਵੀ ਬਹੁਤ ਵੱਡਾ ਹਿੱਸਾ ਆਪਣੀ ਭੈਣ ਭਰਾਵਾਂ ਦਾ। ਪੰਜ ਉਹਨਾਂ ਦੇ ਮੰਤਰੀ ਆਪਣੇ ਭੈਣ ਭਰਾ ਹੈ, ਉਹਨਾਂ ਦਾ ਰਕਸ਼ਾ ਮੰਤਰੀ ਵੀ ਆਪਣਾ ਭਰਾ ਹੈ। ਅਮਰੀਕਾ ਚਲੇ ਜਾਓ, ਆਸਟ੍ਰੇਲੀਆ ਚਲੇ ਜਾਓ, ਯੂਰਪ ਚਲੇ ਜਾਓ, ਇੰਗਲੈਂਡ ਚਲੇ ਜਾਓ, ਕਿਸੇ ਸ਼ਹਿਰ ਦਾ ਮੇਅਰ, ਕਿਤੇ ਐਮਐਲਏ, ਕਿਤੇ ਐਮਪੀ ਆਪਣੇ ਭੈਣ ਭਰਾ ਹੋਣਗੇ। ਕਿਤੇ ਵੀ ਤੁਸੀਂ ਆਪਣਾ ਭੈਣ ਭਰਾ ਮੰਗਦਾ ਨਹੀਂ ਦੇਖੋਗੇ, ਮਿਹਨਤ ਕਰਦੇ ਕਮਾਉਂਦੇ ਦੇਖੋਗੇ। ਆਹ ਇਤਿਹਾਸ ਆਪਣਾ ਕੌਮ ਦੀ ਹੈ। ਪੰਜਾਬ ਵਿੱਚ ਦੋ ਪਾਰਟੀਆਂ, ਇੱਕ ਕਾਂਗਰਸ ਹੈ, ਇੱਕ ਸ਼੍ਰੋਮਣੀ ਅਕਾਲੀ ਦਲ ਹੈ। ਜ਼ਮੀਨ ਆਸਮਾਨ ਦਾ ਫਰਕ ਹੈ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਆਪਣੇ ਗੁਰੂ ਧਾਮਾਂ ਤੇ ਹਮਲਾ ਕੀਤਾ, ਸਿੱਖ ਕੌਮ ਦੇ ਭੈਣਾਂ ਭਰਾਵਾਂ ਦੇ ਕਤਲੇਆਮ ਕਰਾਇਆ। ਜਿਹੜੀ ਪੰਜਾਬੀਆਂ ਦੀ ਦੁਸ਼ਮਣ ਪਾਰਟੀ, ਜਿਸ ਪਾਰਟੀ ਦੀ ਪ੍ਰਧਾਨਗੀ ਗਾਂਧੀ ਪਰਿਵਾਰ ਕਰ ਰਿਹਾ ਹੈ, ਜਿਹਦੇ ਦਿਲ ਚ ਦਰਦ ਪੰਜਾਬ ਪ੍ਰਤੀ, ਸਿੱਖ ਭੈਣ ਭਰਾ ਪ੍ਰਤੀ ਕੋਈ ਨਹੀਂ, ਉਹ ਇੱਕ ਕਾਂਗਰਸ ਪਾਰਟੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਤੁਹਾਡੀ ਪਿੰਡਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ। ਅੱਜ 97 ਸਾਲ ਪੁਰਾਣੀ ਪਾਰਟੀ ਹੈ, ਕੋਈ ਮਾਮੂਲੀ ਪਾਰਟੀ ਨਹੀਂ। ਹਿੰਦੁਸਤਾਨ ਦੇ ਇਤਿਹਾਸ ਵਿੱਚ ਜੇ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ। ਆ ਜਿਹੜਾ ਇਲਾਕਾ ਹੈ, ਕਿੰਨਾ ਪਿਛੜਿਆ ਇਲਾਕਾ ਹੈ। ਮੈਨੂੰ ਯਾਦ ਹੈ ਇੱਥੇ ਹਰ ਕਿਸਮ ਦੀ ਕਮੀ ਸੀ, ਇੱਥੇ ਨਹਿਰੀ ਪਾਣੀ ਦੀ ਕਮੀ ਸੀ। ਦੱਸੋ ਕਿ 10 ਸਾਲਾਂ 'ਚ ਕਿੰਨੀਆਂ ਨਹਿਰਾਂ ਕੱਢੀਆਂ। ਅਸੀਂ ਤਾਂ ਤੁਹਾਡੇ ਮਤਲਬ ਨਹਿਰਾਂ ਤੇ ਮੋਘੇ ਵੀ ਲਿਆ ਤੇ ਟਿਊਬਵੈੱਲ ਵੀ ਲਾਤੇ ਸੀ। ਮਤਲਬ ਤੁਹਾਡੇ ਹਲਕੇ 'ਚ ਕਿੰਨੇ ਟਿਊਬਵੈੱਲ? 2000 ਟਿਊਬਵੈੱਲ ਤੁਹਾਡੇ ਅਸੀਂ ਸਰਕਾਰੀ ਲਾਏ ਤੁਹਾਡੇ ਨਹਿਰਾਂ ਤੇ ਜਿੱਥੇ ਪਾਣੀ ਆਉਂਦਾ ਸੀ। ਮੈਂ ਕਹਿੰਦਾ ਤੁਸੀਂ ਜੋ ਜੋ ਮੰਗਦੇ ਸੀ ਅਸੀਂ ਪੂਰਾ ਕੀਤਾ। ਆ ਜਿਹੜੇ ਟਿੱਬੇ ਤੁਹਾਨੂੰ ਪਹਿਲੇ ਦਿਖਦੇ ਹੁੰਦੇ ਸੀ, ਉੱਥੇ ਥਰਮਲ ਪਲਾਂਟ ਵਰਗੇ ਲਾ ਦਿੱਤੇ, ਰਿਫਾਈਨਰੀ ਇੱਥੇ ਆ ਗਈਆਂ, ਸੜਕਾਂ ਦੀ ਜਾਲ ਦੇਖੋ ਕਿਵੇਂ ਜੀ ਬਣਾ ਦਿੱਤੀ। ਬਹੁਤ ਵੱਡਾ ਹਸਪਤਾਲ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਮਿਹਨਤ ਸਦਕਾ ਜਿਹੜਾ ਪੀਜੀਆਈ ਤੋਂ ਵੀ ਵੱਡਾ ਹਸਪਤਾਲ ਬਠਿੰਡੇ ਬਣ ਰਿਹਾ, ਜਿਹੜਾ ਸਾਲ 2 ਸਾਲਾਂ ਦੇ ਅੰਦਰ ਮੁਕੰਮਲ ਹੋ ਜਾਊਗਾ। ਕੈਂਸਰ ਦੇ ਵੱਡੇ ਹਸਪਤਾਲ ਇੱਥੇ ਬਣਾਏ ਗਏ, ਜਿਹੜਾ ਬਠਿੰਡੇ ਚੱਲ ਰਿਹਾ। ਆ ਕਿਉਂ ਕੀਤਾ? ਕਿਉਂਕਿ ਤੁਹਾਡੇ ਨਾਲ ਦਿਲੋਂ ਪਿਆਰ ਲਗਾ ਸਾਰੀ ਜੀਵਨ ਬਾਦਲ ਸਾਹਿਬ ਨੇ ਤੁਹਾਡੇ ਵਿੱਚ ਲਾਈ। ਕਾਂਗਰਸ ਦੇ ਮੁੱਖ ਮੰਤਰੀ ਵਾਂਗੂ ਨਹੀਂ। ਅੱਜ ਤੁਸੀਂ ਅਖਬਾਰਾਂ ਪੜ੍ਹ ਲਓ, ਕਾਂਗਰਸ ਦੇ ਐਮਐਲਏ ਰੋ ਰਹੇ ਹੈ, ਕਾਂਗਰਸ ਦਾ ਪ੍ਰਧਾਨ ਰੋ ਰਿਹਾ ਹੈ ਕਿ ਸਾਨੂੰ ਮੁੱਖ ਮੰਤਰੀ ਨਹੀਂ ਮਿਲਦਾ। ਜਿਹੜਾ ਮੁੱਖ ਮੰਤਰੀ ਆਪਣੇ ਐਮਐਲਏ ਨੂੰ ਨਾ ਮਿਲ ਸਕੇ ਜਾਂ ਮਿਲੇ ਨਾ, ਉਹ ਤੁਹਾਡੀ ਬਾਂਹ ਕੀ ਫੜੂਗਾ, ਤੁਹਾਡੀ ਤਕਲੀਫ ਕੀ ਦੂਰ ਕਰਨੀ। ਵੱਡੇ ਵੱਡੇ ਮਸਲੇ ਆਪਣੇ ਹੈ, ਜਿਵੇਂ ਸਵਾਮੀਨਾਥਨ ਰਿਪੋਰਟ ਦੀ ਗੱਲ ਵੱਡੀ ਆਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਵੀ ਸਾਡੇ ਸਾਰੇ ਐਮਪੀ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਮਿਲੇ, ਅਸੀਂ ਅਮਿਤ ਸ਼ਾਹ ਜੀ ਨੂੰ ਮਿਲੇ, ਖਜ਼ਾਨਾ ਮੰਤਰੀ ਜੀ ਨੂੰ ਮਿਲੇ, ਐਗਰੀਕਲਚਰ ਮਿਨਿਸਟਰ ਨੂੰ ਮਿਲੇ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਇੱਕੋ ਇੱਕ ਤਰੀਕਾ ਹੈ, ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਇਆ ਜਾਏ। ਤੇ ਮੈਂ ਖੁਸ਼ੀ ਨਾਲ ਕਹਿ ਸਕਦਾ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਵਾਮੀਨਾਥਨ ਰਿਪੋਰਟ ਅਸੀਂ ਜਲਦੀ ਤੋਂ ਜਲਦੀ ਲਾਗੂ ਕਰਾਵਾਂਗੇ। ਜਦੋਂ ਜੇ ਸਵਾਮੀਨਾਥਨ ਰਿਪੋਰਟ ਲਾਗੂ ਹੋ ਜਾਂਦੀ ਹੈ, ਮੈਂ ਕਹਿੰਦਾ ਬਹੁਤ ਵੱਡਾ ਇਤਿਹਾਸਕ ਫੈਸਲਾ ਆ ਸਰਕਾਰ ਦਾ, ਆਪਣੀ ਦਿੱਲੀ ਵਾਲੀ ਸਰਕਾਰ ਦਾ ਹੋਣਾ, ਜਿਹਦੇ ਕਰਕੇ ਆਪਣੇ ਕਿਸਾਨੀ ਨੂੰ ਤੇ ਗਰੀਬ ਨੂੰ ਬਹੁਤ ਵੱਡਾ ਫਾਇਦਾ ਮਿਲਣਾ ਹੈ। ਇਹੋ ਜਿਹੀਆਂ ਕਈ ਚੀਜ਼ਾਂ ਜਿਵੇਂ ਜੀਐਸਟੀ ਹੈ, ਅਸੀਂ ਪ੍ਰਧਾਨ ਮੰਤਰੀ ਨੂੰ ਆਹ ਵੀ ਕਿਹਾ ਕਿ ਲੰਗਰ ਉੱਤੇ ਜੀਐਸਟੀ ਮਾਫ ਕੀਤੀ ਜਾਏ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਉਦੋਂ ਵੈਟ ਹੁੰਦਾ ਸੀ, ਜੀਐਸਟੀ ਨਹੀਂ ਹੁੰਦੀ ਸੀ। ਤੇ ਬਾਦਲ ਸਾਹਿਬ ਨੇ ਪੰਜਾਬ ਵਿੱਚ ਲੰਗਰ ਦੇ, ਐਸਜੀਪੀਸੀ ਦੇ, ਦੁਰਗਿਆਣਾ ਮੰਦਿਰ ਦੇ ਤੇ ਜਿੱਥੇ ਜੇ ਵੱਖ-ਵੱਖ ਧਰਮਾਂ ਦੇ ਜੇ ਪਵਿੱਤਰ ਸਥਾਨ ਸੀ ਉੱਥੇ ਵੈਟ ਮਾਫ ਰੱਖਿਆ ਸੀ। ਅਸੀਂ ਆਹੀ ਕਿਹਾ ਪ੍ਰਧਾਨ ਮੰਤਰੀ ਜੀ ਨੂੰ, ਜੇ ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਪਵਿੱਤਰ ਸਥਾਨਾਂ ਤੇ ਵੈਟ ਮਾਫ ਸੀ, ਹੁਣ ਅਸੀਂ ਬੇਨਤੀ ਕਰਦੇ ਹਾਂ ਜੀਐਸਟੀ ਤੁਹਾਨੂੰ ਮਾਫ ਕਰਨੀ ਚਾਹੀਦੀ ਹੈ। ਸਾਨੂੰ ਉਹ ਵੀ ਭਰੋਸਾ ਦਵਾਇਆ, ਆਸ ਹੈ ਜਲਦੀ ਹੀ ਇਹ ਇਤਿਹਾਸਿਕ ਫੈਸਲੇ ਹੋ ਜਾਣਗੇ। ਅੱਜ ਬੜੀ ਖੁਸ਼ੀ ਹੈ, ਸ਼੍ਰੋਮਣੀ ਯੂਥ ਅਕਾਲੀ ਦਲ ਦੀ ਟੀਮ ਨੇ ਅੱਜ ਦਸਤਾਰ ਬੰਨ੍ਹਣ ਦੀ ਬੜੀ ਵੱਡੀ ਪ੍ਰੋਗਰਾਮ ਰੱਖਿਆ ਤੇ ਮੈਂ ਲੌਂਗੋਵਾਲ ਸਾਹਿਬ ਨੂੰ ਬੇਨਤੀ ਕੀਤੀ ਕਿ ਆਹੀ ਪ੍ਰੋਗਰਾਮ ਆਪਣੇ ਨੌਜਵਾਨਾਂ ਨੂੰ ਦਸਤਾਰ ਬੰਨ੍ਹਣ ਸਿਖਾਉਣਾ, ਆਪਾਂ ਜਿੰਨੇ 11-12 ਹਜ਼ਾਰ ਪਿੰਡ ਹੈ, ਐਸਜੀਪੀਸੀ ਤੇ ਯੂਥ ਅਕਾਲੀ ਦਲ ਇਕੱਠੇ ਰਲ ਕੇ ਆਪਾਂ ਇੱਕ ਇੱਕ ਪਿੰਡ 'ਚ ਪ੍ਰੋਗਰਾਮ ਸ਼ੁਰੂ ਕਰੀਏ। 1-2 ਸਾਲਾਂ ਦੇ ਅੰਦਰ ਹਰ ਜਿਹੜਾ ਬੱਚਾ ਆਪਣੇ ਪਿੰਡਾਂ 'ਚ ਆਪਣੀ ਦਸਤਾਰ ਸਜਾਏ, ਕਿਉਂਕਿ ਇਹ ਸਿੱਖ ਕੌਮ ਵਾਸਤੇ ਅੱਜ ਦਸਤਾਰ ਹੀ ਆਪਣੀ ਸ਼ਾਨ ਹੈ। ਤੇ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਦਸਤਾਰ ਬੰਨ੍ਹਣਾ ਸਿਖਾ ਦਾਂਗੇ, ਤੇ ਮੈਂ ਕਹਿਣਾ ਉਹ ਆਪ ਹੀ ਸਿੱਖੀ ਸਰੂਪ ਪੂਰੇ ਆਪਣੇ ਆਪ ਨੂੰ ਪਤਿਤ ਹੋਣ ਤੋਂ ਬਚਣਗੇ ਤੇ ਚੰਗੇ ਰਸਤੇ ਚੱਲ ਜਾਣਗੇ।